ਅਕਾਲ ਜੀ, ਮੇਰੀ ਬੇਟੀ ਦੇ ਘਰ ਬੇਟੇ ਨੇ ਜਨਮ ਲਿਆ ਜੀ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਹਸਪੀਟਲ ਦੀ ਛੁੱਟੀ ਹੋਣ ਤੋਂ ਬਾਅਦ ਘਰ ਵਿੱਚ welcome ਦਾ ਇੰਤਜ਼ਾਮ ਸਾਰਾ ਕੀਤਾ ਗਿਆ। ਇਹ welcome ਜਿਹੜਾ ਆ ਜੀ ਕਾਕੇ ਦੇ ਚਾਚੇ ਨੇ ਕੀਤਾ ਆ। ਉਹਨੇ ਸਾਰੀਆਂ ਤਿਆਰੀਆਂ ਕੀਤੀਆਂ, ਸਾਰਾ ਹੀ ਜੋ ਵੀ ਕੀਤਾ ਉਹਨੇ ਕੀਤਾ ਆ ਇਹ। ਤੇ ਦੇਖ ਲਓ ਕਿਸ ਤਰ੍ਹਾਂ ਫੁੱਲਾਂ ਦੇ ਨਾਲ ਕਾਕੇ ਦਾ welcome ਕੀਤਾ, ਉਹਦੀ ਆਰਤੀ ਵੀ ਕੀਤੀ। ਪਰ ਸਾਡੇ ਕੋਲ, ਮੇਰੇ ਕੋਲ ਉਹ video ਨਹੀਂ ਬਣਾਈਆਂ ਗਈਆਂ ਤੇ ਇਸ ਕਰਕੇ ਹੈ ਨਾ, ਯਾਨੀ ਕਿ ਉਹ video ਮੇਰੇ ਕੋਲ ਹੈ ਨਹੀਂ ਹੈਗੀਆਂ। ਤੇ ਆਪਾਂ ਜੀ ਫਿਰ ਅੰਦਰ ਆ ਗਏ। ਅੰਦਰ ਆ ਕੇ ਇਹ video ਜਿਹੜੀਆਂ ਮੈਂ ਬਣਾ ਲਈਆਂ, ਜਿੰਨੀ ਕਿ ਮੇਰੇ ਕੋਲ ਬਣਾ ਹੋਈ ਆ ਉਹ ਬਣਾ ਲਈ ਆ। ਠੀਕ ਹੈ ਜੀ। ਇੱਧਰ ਦਸਾਂ ਗੁਰੂਆਂ ਸਾਹਿਬਾਨ ਦੇ ਸਰੂਪ ਲੱਗਿਆ ਹੋਇਆ ਆ। ਉਸ ਤੋਂ ਬਾਅਦ ਜੀ ਇਹਨਾਂ ਨੇ ਕੇਕ ਕੱਟਿਆ ਆ ਕਾਕੇ ਦੇ ਆਉਣ ਦੀ ਖੁਸ਼ੀ ਵਿੱਚ। ਇਹ ਵੀ ਸਾਰਾ ਕੁਛ ਚਾਚਾ ਜੀ ਲੈ ਕੇ ਆਏ ਆ, ਹਨਾ। ਇੱਕ ਤਾਂ ਸਾਡੇ ਗਵਾਂਢ ਵਿੱਚ ਕੰਮ ਹੋ ਰਿਹਾ, ਆਵਾਜ਼ ਬਹੁਤ ਆ ਰਹੀ ਆ ਤੇ ਕੁਛ ਵੀ ਹੈ ਨਾ, ਜਿੱਦਾਂ ਕਿ ਹੋ ਨਹੀਂ ਰਿਹਾ। ਬਹੁਤ ਚਿਰ ਦੀ ਮੈਂ video ਪਾਉਣ ਨੂੰ ਕਰਦੀ ਆ, ਪਰ ਇੰਨੀ ਆਵਾਜ਼ ਆਉਂਦੀ ਆ ਕਿਤੇ ਪੁੱਛੋ ਹੀ ਕੁਛ ਨਾ, ਹਨਾ। ਤੇ ਦੇਖੋ ਇੱਧਰ ਜਿਹੜਾ ਕੇਕ ਆ, ਕੇਕ ਵੀ ਬਹੁਤ ਵਧੀਆ ਲਿਆਂਦਾ ਆ। ਸਾਰੇ ਕੇਕ ਦੇਖ ਕੇ ਹੱਸਦੇ ਸੀਗੇ ਵੀ ਕਿੰਨਾ ਵਧੀਆ ਕੇਕ ਲਿਆਂਦਾ ਆ। ਤੇ ਕਾਕਾ ਵੀ ਸਾਡਾ ਸੋਹਣਾ ਤੇ ਕਾਕੇ ਦਾ ਚਾਚਾ ਵੀ ਸੋਹਣਾ ਤੇ ਸਾਰੇ ਹੀ ਬਹੁਤ ਸੋਹਣੇ ਆ। ਤੇ ਇੱਧਰ ਦੇਖੋ ਬੱਚਿਆਂ ਨੂੰ ਕਿੰਨਾ ਚਾਅ ਆ। ਤੇ ਅੱਠ ਸਾਲ ਦੀ ਬੇਟੀ ਹੋ ਗਈ ਸੀ ਮੇਰੀ ਬੇਟੀ ਦੀ। ਅੱਠਾਂ ਸਾਲਾਂ ਬਾਅਦ ਪਰਮਾਤਮਾ ਨੇ ਸੁਣੀ, ਹੁਣ ਕਾਕੇ ਨੇ ਜਨਮ ਲਿਆ ਜੀ। ਬਹੁਤ ਸਾਰਾ ਪਰਿਵਾਰ ਬਹੁਤ ਖੁਸ਼ ਆ। ਅੱਠਾਂ ਸਾਲਾਂ ਬਾਅਦ ਖੁਸ਼ੀ ਹੋਈ ਆ, ਪਰਮਾਤਮਾ ਨੇ ਖੁਸ਼ੀ ਦਿੱਤੀ ਆ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਸਭ ਨੂੰ ਖੁਸ਼ੀਆਂ ਦੇਵੇ। ਮਿੱਸਾ ਜਿਹਾ ਟੱਬਰ ਸੋਹਣਾ ਲੱਗਦਾ ਆ, ਹਨਾ। ਦੇਖੋ ਕੇਕ ਕੱਟਿਆ ਕਾਕੇ ਦੇ ਆਉਣ ਦੀ ਖੁਸ਼ੀ ਵਿੱਚ। ਇਹ ਦੇਖੋ ਕਾਕੇ ਦੀਆਂ ਭੈਣਾਂ ਬੈਠੀਆਂ ਆ, ਬਹੁਤ ਖੁਸ਼ ਆ ਸਾਰੀਆਂ। ਕਹਿੰਦੀਆਂ ਅਸੀਂ ਚੱਕਣਾ, ਉਹ ਕਹਿੰਦੀ ਮੈਂ ਚੱਕਣਾ, ਉਹ ਕਹਿੰਦੀ ਮੈਂ ਚੱਕਣਾ। ਸਾਰੇ ਕਾਕੇ ਨੂੰ ਚੱਕਣ ਦੇ ਵਿੱਚ ਹੋਏ ਆ ਵੀ ਸਾਨੂੰ ਫੜਾ ਦਿਓ ਬਸ। ਪਰਮਾਤਮਾ ਕਿਸੇ ਨੂੰ ਵੀ ਇਸ ਚੀਜ਼ ਤੋਂ ਵਾਂਝੇ ਨਾ ਰੱਖੇ। ਸਾਰੇ ਬਹੁਤ ਖੁਸ਼ ਆ। ਕਾਕੇ ਦੀ ਕਾਕੇ ਦੀ ਭੂਆ ਵੀ ਆਈ, ਕਾਕੇ ਦੇ ਪਾਪਾ ਦੀਆਂ ਭੂਆ ਵੀ ਆਈਆਂ, ਚਾਚੀਆਂ ਤਾਈਆਂ ਵੀ ਆਈਆਂ, ਮਾਸੀ ਵੀ ਆਈ, ਸਾਰੇ ਆਏ। ਸਾਰਿਆਂ ਨੇ ਸਵਾਗਤ ਕੀਤਾ ਕਾਕੇ ਦਾ। ਬਹੁਤ ਸਾਰਾ ਪਰਿਵਾਰ ਬਹੁਤ ਖੁਸ਼ ਆ। ਦੇਖੋ ਇੱਧਰ ਸਾਰੀ ਫੈਮਿਲੀ ਬਹੁਤ ਖੁਸ਼ ਆ। ਭੂਆ ਨੂੰ ਤਾਂ ਚਾਅ ਹੁੰਦਾ ਹੀ ਆ ਵੀ ਸਾਡੇ ਭਰਾ ਦੇ ਘਰ ਦੀ ਵੇਲ ਜਿਹੜੀ ਆ ਵਧੀਆ। ਬਹੁਤ ਖੁਸ਼ ਹੋਈਆਂ ਭੂਆ ਵੀ।
ਦੇਖੋ, ਇੱਧਰ ਦੇਖ ਲਓ ਕੇਕ। ਤੇ ਸਾਰਿਆਂ ਨੇ ਵਾਰੋ ਵਾਰੀ ਫੋਟੋਆਂ ਖਿਚਾਈਆਂ ਕਾਕੇ ਨੂੰ ਲੈ ਕੇ ਨਾਲ। ਇੱਧਰ ਦੇਖੋ, ਕਿੰਨੀਆਂ ਖੁਸ਼ ਆ ਫੋਟੋਆਂ ਦੇਖ ਦੇਖ ਕੇ ਵੀ ਸਾਡੀਆਂ ਫੋਟੋਆਂ ਹੁੰਦੀਆਂ ਆ।